ਤਾਂ ਆਪ ਉਸੇ ਲਾਈਨ ਦੇ ਵਿੱਚ ਨੇਗੇ, ਇਹ ਤਾਂ ਆਪ ਉਹੀ ਕਰਕੇ ਹੋਏ ਨੇ ਮਜਬੂਰੀ। ਤੁਸੀਂ ਦੇਖੋ ਤਾਂ ਪਿਛੋਕੜ ਭਾਲੋ ਇਹਨਾਂ ਦਾ ਵੀ ਇਹਨਾਂ ਨੇ ਕਰਿਆ ਕੀ ਹੈ। ਆਹ ਕਾਂਗਰਸ ਵਾਲੇ, ਇਹੀ ਕੁਝ ਕਾਂਗਰਸ ਵਾਲਿਆਂ ਨੇ ਕਰਿਆ ਹੋਇਆ। ਕਾਂਗਰਸ ਨੇ ਵੀ ਇਹੀ ਨੀਤੀਆਂ ਲਾਗੂ ਕਰੀਆਂ ਨੇਗੀਆਂ। ਇਸ ਕਰਕੇ ਆਸ ਕਿਹਤੋਂ ਕਰਦੇ ਹੋ? ਆਹ ਝਾੜੂ ਵਾਲਿਆਂ ਤੋਂ ਆਸ ਕਰੀ ਸੀ? ਆਹ ਆਮ ਆਦਮੀ ਪਾਰਟੀ, ਜਿਹੜਾ ਮੁੱਖ ਮੰਤਰੀ ਭਗਵੰਤ ਮਾਨ ਰੋਜ਼ ਵਿਧਾਨ ਸਭਾ ਦੇ ਵਿੱਚ ਖੜ ਕੇ ਤੰਜ ਕੱਸਦਾ ਹੁੰਦਾ ਸੀਗਾ, ਪਾਰਲੀਮੈਂਟ 'ਚ ਖੜ ਕੇ ਵੀ ਆਹ ਲੀਡਰਾਂ ਦੇ ਉੱਤੇ, ਆਹ ਬਾਦਲਕਿਆਂ ਦੇ ਉੱਤੇ ਵੀ 80-80 ਸਾਲ ਹੋ ਗਏ ਨੇ ਰਾਜ ਕਰਦਿਆਂ ਨੂੰ, ਤੇ ਆਹ ਆਮ ਘਰਾਂ ਦੇ ਮੁੰਡੇ ਲੈ ਕੇ ਆਓ, ਫੇਰ ਕਹਿੰਦੇ ਇੱਥੇ ਰਾਜ ਬਦਲੂ ਰਾਜ। ਕਹਿੰਦੇ ਭਗਤ ਸਿੰਘ ਦਾ ਨਾਂ ਦੇ ਕੇ ਜਿਹੜਾ ਲੈ ਕੇ ਆਇਆ ਸੀ ਇਹ ਪਾਰਟੀ, ਅੱਜ ਬਈ ਉਹ ਕੀ ਗੁੱਲ ਖਿਲਾਰ ਰਿਹਾ? ਉਸੇ ਭਗਵੰਤ ਮਾਨ ਨੇ ਐਲਾਨ ਕੀਤਾ ਆਹ 65,000 ਕਿੱਲਾ ਖੋਹਣ ਦਾ। ਉਹੀ ਭਗਵੰਤ ਮਾਨ ਜਿਹੜਾ ਆਹ ਤੁਹਾਡੇ ਧਰਨਿਆਂ ਜਾ ਕੇ ਬਹਿੰਦਾ ਹੁੰਦਾ ਸੀ, ਅੱਜ ਬਾਈ ਉਸੇ ਭਗਵੰਤ ਮਾਨ ਨੂੰ ਤੁਹਾਡੇ ਵਾਲੇ ਧਰਨੇ ਬੁਰੇ ਲੱਗਣ ਲੱਗ ਗਏ। ਇਸ ਕਰਕੇ ਸਾਥੀਓ, ਇਹ ਜਿਹੜਾ ਕੁਰਸੀ ਦੇ ਉੱਤੇ ਬਹਿੰਦਾ ਨਾ, ਉਹ ਕੁਰਸੀ ਵਾਲੇ ਉੱਥੋਂ ਉਹਦੀ ਬਾਂਹ ਮਰੋੜ ਕੇ ਉਹੋ ਜਿਹੀ ਬਣਾਉਂਦੇ ਨੇ। ਭਗਵੰਤ ਮਾਨ ਦੀ ਮਜਾਲ ਨਹੀਂ ਕੋਈ ਵੀ ਭਗਵੰਤ ਮਾਨ ਤੁਹਾਡੇ ਪੱਖ 'ਚ ਖੜ ਜੇ। ਅਸੀਂ ਬਾਈ ਬਰਨਾਲੇ ਦੀ ਧਰਤੀ ਦੇ ਉੱਤੇ ਬੇਸ਼ੁਮਾਰ ਵੱਡਾ ਇਕੱਠ ਕਰਕੇ ਉੱਥੇ ਬੋਲਿਆ ਸੀਗਾ ਵੋਟਾਂ ਤੋਂ ਪਹਿਲਾਂ ਵੀ ਸਾਥੀਓ, ਜਿਹਨੂੰ ਮਰਜ਼ੀ ਵੋਟਾਂ ਪਾ ਦਿਓ, ਭੇਡ ਤੇ ਉੱਨ ਕੋਈ ਨਹੀਂ ਛੱਡਦਾ ਹੈਗਾ, ਸਾਰੇ ਉਸੇ ਲਾਈਨ 'ਚ ਨਾ ਲੁੱਟਣਾ ਚਾਹੁਣਗੇ। ਇਸ ਕਰਕੇ ਫਿਰ ਸਾਥੀਓ, ਆਹ ਦਿਖਾਇਆ ਤੁਹਾਨੂੰ ਸਾਰਿਆਂ ਨੂੰ ਤਾਰੇ, ਕੱਲੇ ਤੁਹਾਨੂੰ ਨਹੀਂ, ਕੱਲੇ ਕਿਸਾਨਾਂ ਨੂੰ ਨਹੀਂ, ਮੁਲਾਜ਼ਮਾਂ ਨੂੰ ਵੀ ਇਹੀ ਤਾਰੇ ਦਿਖਾ ਰਿਹਾ ਹੈ, ਮਜ਼ਦੂਰਾਂ ਨੂੰ ਵੀ ਇਹੀ ਤਾਰੇ ਦਿਖਾ ਰਿਹਾ ਹੈ। ਕੁੱਲ ਦਿਮਾਗ ਨੂੰ ਭਰਾਵੋ ਇਸੇ ਤਰੀਕੇ ਨਾਲ ਟੱਕਰਿਆ ਹੋਇਆ ਹੈ ਆਹ ਨਵਾਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ। ਇਹਨਾਂ ਦੇ ਜਿਹੜੇ ਮੰਤਰੀ ਨੇ, ਇਹਨਾਂ ਦੀ ਬਾਈ ਬੋਲਤੀ ਬੰਦ ਹੈ। ਆਹ ਗੂੰਗੇ ਬਣਾਏ ਨੇ, ਗੂੰਗੇ ਜਿਹੇ ਨੇ 92 ਐਮਐਲਏ ਨੂੰ ਵੋਟਾਂ ਪਾਈਆਂ ਨੇ, ਗੂੰਗੇ ਨੇ ਗੂੰਗੇ, ਮੂੰਹ 'ਚ ਘੁੰਗਣੀਆਂ ਪਾਈਆਂ ਹੋਈਆਂ ਨੇ, ਬੋਲ ਨਹੀਂ ਸਕਦੇ ਬੋਲ। ਇਸ ਕਰਕੇ ਸਾਥੀਓ, ਵੱਡਾ ਛਲਾਵਾ ਕਰਕੇ ਲੋਕਾਂ ਦੇ ਵਿੱਚ ਇਹ ਆਈ ਪਾਰਟੀ, ਇਹ ਲੈ ਕੇ ਆਇਓ ਕੰਵਰ ਵਿਜੇ ਪ੍ਰਤਾਪ ਨੂੰ, ਉਹਨੂੰ ਕਿਹਾ ਵੀ ਆਹ ਜਿਹੜੀ ਬੇਅਦਬੀ ਦੇ ਦੋਸ਼ੀਆਂ ਨੂੰ ਅਸੀਂ ਫਾਹੇ ਟੰਗਾਂਗੇ। ਉਹ ਫਾਹੇ ਟੰਗਣ ਦੀ ਬਜਾਏ ਉਹੀ ਫਾਹੇ ਟੰਗਦਾ ਕੰਵਰ ਵਿਜੇ ਪ੍ਰਤਾਪ। ਆਹ ਇਹਨਾਂ ਦਾ ਕਿਰਦਾਰ ਹੈ ਸਾਥੀਓ। ਉਹਨਾਂ ਦੇ ਨਾਂ ਤੇ ਵੋਟਾਂ ਲੈ ਕੇ ਅੱਜ ਹੋਰ ਨਵਾਂ ਛਲਾਵਾ ਕਰਕੇ ਆਉਣਗੇ ਇਹ ਤੁਹਾਡੇ ਪਿੰਡਾਂ ਦੇ ਵਿੱਚ। ਇਸ ਕਰਕੇ ਸਾਥੀਓ, ਇਹਨਾਂ ਤੋਂ ਬਚਣ ਦੀ ਲੋੜ ਹੈ। ਇਹ ਦੁਮੂਹੇ ਸੱਪ ਨੇ, ਦੁਮੂਹੇ, ਡੰਗ ਮਾਰਦੇ ਨੇ ਬਾਈ ਪੂਰਾ। ਇਸ ਲਈ ਇਹ ਸਾਥੀਓ ਵੱਡੀ ਗੱਲ ਹੈ, ਜ਼ਮੀਨਾਂ ਜੇ ਬਚਾਉਣੀਆਂ ਨੇ ਤਾਂ ਫਿਰ ਭਲੇ ਦੀ ਆਸ ਇਹਨਾਂ ਤੋਂ ਨਹੀਂ ਕਰਨੀ ਚਾਹੀਦੀ। ਫਿਰ ਜੇ ਜ਼ਮੀਨਾਂ ਬਚਾਉਣੀਆਂ ਨੇ, ਸਾਨੂੰ ਆਪ ਲੜਨਾ ਪਊਗਾ, ਆਪ ਸਾਨੂੰ ਸਿਰਾਂ ਤੇ ਕੱਫਣ ਬੰਨ੍ਹਣੇ ਪੈਣਗੇ। ਸਾਥੀਓ, ਅੱਜ ਸਾਡੇ ਦੇਸ਼ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਉਹ ਡੋਨਾਲਡ ਟਰੰਪ ਦੇ ਨਾਲ ਸਮਝੌਤੇ ਕਰਨ ਜਾ ਰਿਹਾ। ਸਮਝੌਤੇ ਕਾਹਦੇ ਸਮਝੌਤੇ ਕਰਨ ਜਾ ਰਿਹਾ? ਉੱਥੇ ਕਹਿੰਦੇ ਟੈਕਸ ਮੁਕਤ ਵਪਾਰ ਦੇ ਸਮਝੌਤੇ ਕਰਨ ਜਾ ਰਹੀ ਹੈਗੀ ਸਾਡੇ ਭਾਰਤ ਦੇ ਨਾਲ।